ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਬੜੀ ਮਹੱਤਵਪੂਰਨ ਵੀਡੀਓ ਆ, ਬੜੀ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਇਹ ਵੀਡੀਓ ਹੈਗੀ ਆ ਉਹਨਾਂ ਸਾਰੇ ਹੀ ਮੁਲਾਜ਼ਮਾਂ ਵਾਸਤੇ ਜਿਹੜੇ ਕਿਸੇ ਵੀ ਜਿਹੜੇ ਹੈਗਾ ਕੈਟਾਗਰੀ ਵਿੱਚ ਆਉਂਦੇ ਆ, ਕਿਸੇ ਵੀ ਡਿਪਾਰਟਮੈਂਟ ਨਾਲ ਸੰਬੰਧ ਰੱਖਦੇ ਆ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਕੋਈ ਥੋੜ੍ਹੀ ਜਿਹੀ ਸ਼ੱਕ ਹੁੰਦਾ ਹੈ ਜਾਂ ਕਿਸੇ ਕਰਕੇ ਉਹਨਾਂ ਨੂੰ ਕੋਈ ਗੱਲ ਸਹੀ ਨਹੀਂ ਲੱਗਦੀ, ਤਾਂ ਕੋਰਟ ਦੇ ਵਿੱਚ ਜਿਹੜੀ ਰਿਟ ਪਾਉਂਦੇ ਜਾਂ ਰਿਟ ਆਪਦੀ ਪਟੀਸ਼ਨ ਦਾਇਰ ਕਰਦੇ ਆ, ਤਾਂ ਉਹਨਾਂ ਦੇ ਸੰਬੰਧ ਦੇ ਵਿੱਚ ਹੈ। ਕਈ ਵਾਰ ਹੁਣ ਪਿਛਲੇ ਕੇਸਾਂ ਦੇ ਵਿੱਚ ਕੀ ਹੋਇਆ, ਚਾਹੇ ਉਹ ਸੈਂਤੀ ਜ਼ੀਰੋ ਚਾਰ ਹੋਵੇ, ਚਾਹੇ ਕੋਈ ਪੈਂਤੀ ਵਨ ਜਿਹੜਾ ਹੈਗਾ, ਪੈਂਤੀ ਬਿਆਸੀ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਕੇਡਰ ਦੇ ਜਿਹੜੇ ਹੈਗੇ ਆ, ਕੁਛ ਕੁ ਜਿਹੜੇ ਪਟੀਸ਼ਨਰ ਬਣਦੇ ਆ, ਉਹ ਕੇਸ ਲਾਉਂਦੇ ਆ ਕਿਸੇ ਕਾਰਨਾਂ ਕਰਕੇ, ਚਾਹੇ ਉਹ ਪੇ ਸਕੇਲ ਨਾਲ ਸੰਬੰਧਿਤ ਹੋਵੇ, ਚਾਹੇ ਉਹਨਾਂ ਨੂੰ ਕੋਈ ਵੈਸੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦੇ ਨਾਲ ਵਿਤਕਰਾ ਹੋ ਰਿਹਾ, ਤਾਂ ਉਹਨਾਂ ਦੇ ਸੰਬੰਧ ਵਿੱਚ ਜਿਹੜੀ ਉਹ ਪਟੀਸ਼ਨਾਂ ਦਾਇਰ ਕਰਦੇ ਆ। ਤਾਂ ਹੁਣ ਜਿਹੜਾ ਕਾਨੂੰਨੀ ਤੌਰ 'ਤੇ ਜਿਹੜੇ ਹੈਗੇ ਉਹ ਇੱਕ ਨਵਾਂ ਨੋਟਿਸ ਜਾਰੀ ਹੋਇਆ। ਤੁਸੀਂ ਹੈਡਿੰਗ ਦੇਖ ਸਕਦੇ ਹੋ, ਨਾਨ ਪਟੀਸ਼ਨਰਾਂ ਨੂੰ ਵੀ ਪਟੀਸ਼ਨਾਂ ਵਰਗੇ ਲਾਭ ਦੇਣ ਸੰਬੰਧੀ। ਜਿਹੜੇ ਕਈ ਵਾਰ ਕੀ ਹੁੰਦਾ, ਕਿਸੇ ਕਾਰਨਾਂ ਕਰਕੇ ਜਿਹੜੇ ਪਟੀਸ਼ਨ ਨਹੀਂ ਬਣ ਪਾਉਂਦੇ ਕੈਂਡੀਡੇਟ, ਤਾਂ ਉਹ ਨਿਰਾਸ਼ ਹੁੰਦੇ ਵੀ ਸ਼ਾਇਦ ਸਾਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਪਟੀਸ਼ਨਰਾਂ ਦੇ ਬਰਾਬਰ ਲਾਭ ਨਹੀਂ ਮਿਲਣਾ, ਪਰ ਇਹ ਸਾਬਿਤ ਕਰ ਦਿੱਤਾ ਗਿਆ ਜੀ। ਕੀ ਇਹ ਸਾਰੀ ਖਬਰ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਜਿਹੜੇ ਮੇਰੇ ਦੋਸਤ ਮਿੱਤਰ ਭੈਣ ਭਰਾ ਚੈਨਲ ਤੇ ਪਹਿਲੀ ਵਾਰ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਜੀ। ਪੰਜਾਬ ਸਰਕਾਰ ਨੇ ਹੈਗਾ ਪਰਸੋਨਲ ਵਿਭਾਗ ਸਤਾਰਾਂ ਜੁਲਾਈ ਦੋ ਹਜ਼ਾਰ ਦੋ ਨੂੰ ਜਾਰੀ ਕੀਤੇ ਗਏ ਹੁਕਮ ਆਈਡੀ ਨੰਬਰ ਬਾਰਾਂ ਉਨਤਾਲੀ ਦੋ ਹਜ਼ਾਰ ਦੋ, ਠੀਕ ਹੈ ਜੀ, ਰਾਹੀਂ ਆਪਣੇ ਵਿੱਤੀ ਕਮਿਸ਼ਨ ਪ੍ਰਿੰਸੀਪਲਾਂ ਤੇ ਪ੍ਰਬੰਧਕੀ ਸਕੱਤਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕੀ ਮਾਰਚ ਦੋ ਹਜ਼ਾਰ ਦੋ ਦੀ ਜੱਜਮੈਂਟ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉਹਨਾਂ ਸਾਰੇ ਕੇਸਾਂ ਦੇ ਫੈਸਲੇ ਜਿਨ੍ਹਾਂ ਵਿੱਚ ਸਰਕਾਰੀ ਵਿਭਾਗਾਂ ਵੱਲੋਂ ਦੇਸ਼ ਦੀ ਸਭ ਤੋਂ ਉੱਚੀ ਅਦਾਲਤ ਤੱਕ ਪਹੁੰਚ ਕਰਨ ਉਪਰੰਤ ਪਟੀਸ਼ਨਰਾਂ ਦੇ ਹੱਕ ਵਿੱਚ ਫੈਸਲਾ ਹੋ ਚੁੱਕਿਆ ਹੋਵੇ, ਤਾਂ ਸੰਬੰਧਿਤ ਕਾਡਰ, ਇਹ ਗੱਲ ਜ਼ਰੂਰ ਧਿਆਨ ਰੱਖੋ ਵੀ ਉਹ ਸਾਰੇ ਦਾ ਸਾਰਾ ਕਾਡਰ ਜਿਸ ਵਿੱਚ ਉਹ ਜਿਹੜੇ ਪਟੀਸ਼ਨਰ ਬਣੇ ਹੋਏ ਹੈ, ਪਟੀਸ਼ਨਰ ਦੇ ਹੱਕ ਵਿੱਚ ਫੈਸਲਾ ਹੋ ਚੁੱਕਿਆ, ਤਾਂ ਸੰਬੰਧਿਤ ਕਾਡਰ ਜਿਸ ਤੱਥ ਦੇ ਬਿਲਕੁਲ ਪਟੀਸ਼ਨਰ ਦੇ ਕੇਸ ਨਾਲ ਮਿਲਦੇ ਜੁਲਦੇ ਹੋਣ ਅਤੇ ਕਾਨੂੰਨੀ ਤੌਰ 'ਤੇ ਵੀ ਉਹ ਹੀ ਪੱਖ ਹੋਵੇ, ਉਹਨਾਂ ਨਾਨ ਪਟੀਸ਼ਨਰ ਮੁਲਾਜ਼ਮਾਂ ਨੂੰ ਵੀ ਪਟੀਸ਼ਨਰਾਂ ਵਰਗੇ ਲਾਭ ਦਿੱਤੇ ਜਾਣ ਤੇ ਇਸ ਸੰਬੰਧੀ ਕਿਸੇ ਵੀ ਪੱਧਰ 'ਤੇ ਕੋਈ ਵੀ ਅੜਿੱਕਾ ਨਾ ਪੈਦਾ ਕੀਤੇ ਜਾਣ। ਠੀਕ ਹੈ ਜੀ। ਤਾਂ ਭਾਵ ਸਰਕਾਰ ਵੱਲੋਂ ਜਿਹੜਾ ਹੈਗਾ ਹੈ, ਕੁਝ ਅਦਾਲਤ ਵੱਲੋਂ ਇਹ ਜ਼ਾਹਿਰ ਕਰ ਦਿੱਤਾ ਗਿਆ ਹੈ, ਠੀਕ ਹੈ, ਫੈਸਲਾ ਦੇ ਦਿੱਤਾ ਗਿਆ ਕਿ ਜਿਸ ਕਿਸੇ ਵੀ ਕਾਡਰ ਦੇ ਜਿਹੜੇ ਪਟੀਸ਼ਨਰ ਬਣਦੇ ਹੈ, ਜੇਕਰ ਉਹਨਾਂ ਦਾ ਕੇਸ ਸਹੀ ਹੈ, ਉਹ ਸਾਰੇ ਪੱਖ ਨਾਨ ਪਟੀਸ਼ਨਰ ਵੀ ਉਹੀ ਰੱਖਦੇ ਆ, ਤਾਂ ਨਾਨ ਪਟੀਸ਼ਨਰਾਂ ਨੂੰ ਵੀ ਪਟੀਸ਼ਨਰਾਂ ਦੇ ਬਰਾਬਰ ਹੀ ਲਾਭ ਦਿੱਤਾ ਜਾਊਗਾ। ਉਹਨਾਂ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ ਅਤੇ ਨਾ ਹੀ ਮਤਲਬ ਜਿਹੜੇ ਦੂਸਰੇ ਨਾਨ ਪਟੀਸ਼ਨਰ ਆ, ਉਹਨਾਂ ਨੂੰ ਕਿਸੇ ਤਰ੍ਹਾਂ ਤੋਂ ਜਿਹੜਾ ਹੈਗਾ ਲਾਭਾਂ ਤੋਂ ਵਾਂਝੇ ਰੱਖਿਆ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਕਈ ਵਾਰ ਕੀ ਹੁੰਦਾ ਵੀ ਉਹ ਪਟੀਸ਼ਨਰ ਨਾ ਬਣਨ ਦੇ ਚੱਕਰ ਦੇ ਵਿੱਚ ਹੋ ਸਕਦਾ ਥੋੜ੍ਹੇ ਬਹੁਤੇ ਨਿਰਾਸ਼ ਹੋਣ, ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਪਰ ਉਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ। ਜਿਹੜੇ ਵੀ ਪਟੀਸ਼ਨਰ ਬਣੇ ਹੈ, ਚਾਹੇ ਉਹ ਫੰਡਾਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਵੈਸੇ ਕੋਈ ਮਤਲਬ ਸਹਾਇਤਾ, ਤਾਂ ਉਹਨਾਂ ਦੀ ਸਪੋਰਟ ਜ਼ਰੂਰ ਕਰਿਓ, ਤਾਂ ਕਿ ਉਹਨਾਂ ਪਟੀਸ਼ਨਰ ਦੇ ਕਰਕੇ ਜਿਹੜਾ ਹੈਗਾ ਕੇਸ ਸਟਰੋਂਗ ਬਣਦਾ ਅਤੇ ਜਿਹੜੇ ਬਾਕੀ ਲਾਭ ਤੁਹਾਨੂੰ ਉਹ ਦਿੱਤੇ ਜਾਂਦੇ। ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ, ਧੰਨਵਾਦ।